ਹੁਣ ਜੇ ਆਪਾਂ ਕਿਸੇ ਨੂੰ ਕਹੀਏ ਨਾ ਕਿ ਉਹ ਬੰਦਾ ਗੁਰੂ ਵਰਗਾ ਹੋ ਗਿਆ, ਰੱਬ ਦਾ ਰੂਪ ਹੋ ਗਿਆ, ਕਹਿ ਦਿੰਦੇ ਕਈ ਸਿੱਖ ਭਾਵਨਾ ਵਿੱਚ ਵੀ ਉਹ ਸਾਡੇ ਸੰਤ ਨਾ ਜਿਹੜੇ, ਉਹ ਤੇ ਰੱਬ ਦਾ ਹੀ ਰੂਪ ਸੀ। ਉਹ ਕਹਿੰਦੇ ਕਿ ਬੰਦਿਆਂ ਨੂੰ ਰੱਬ ਦੀ ਪਦਵੀ ਦੇ ਦਿੱਤੀ। ਪਰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਇਹ ਬਚਨ ਕਹਿੰਦੀ ਹੈ ਕਿ ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਜਿਹਨੂੰ ਗੁਰੂ ਦੀ ਮੱਤ ਆ ਗਈ ਨਾ ਸੰਗਤ ਜੀ, ਉਹ ਗੁਰੂ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਇਹ ਬਚਨ ਆਪਾਂ ਸਿਰਫ ਕਹਿਣ ਮਾਤਰ ਦੇ, ਪੜ੍ਹਨ ਦੇ ਮਾਤਰ ਨਹੀਂ, ਇਸ ਦੀ ਮਿਸਾਲ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ। ਬਾਬਾ ਬੁੱਢਾ ਸਾਹਿਬ ਜੀ ਨੇ ਚੌਂਹਠ ਵਿੱਦਿਆ ਸਨ ਨਾ ਜਿਹੜੀਆਂ ਚੌਂਹਠ ਵਿੱਦਿਆ ਆਪਾਂ M A, B com, P H D ਜਿਤਨੀਆਂ ਵੀ ਆ, ਇਹ ਸਾਰੀਆਂ ਆਪਾਂ ਪੜ੍ਹਦੇ ਹਾਂ, ਤੇ ਇਸ ਤੋਂ ਵਧੇਰੇ ਵਿੱਦਿਆ ਜਿਹੜੀਆਂ ਸੀਗੀਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਬਾਬਾ ਬੁੱਢਾ ਸਾਹਿਬ ਪੜ੍ਹਾਈਆਂ ਸਨ। ਇਹ ਉਹਨਾਂ ਨੇ, ਉਹਨਾਂ ਦੇ ਵਿੱਚ ਇਤਨੇ ਗੁਣ ਸਨ, ਇੰਨੇ ਗੁਣ ਹੋਣ ਦੇ ਬਾਅਦ, ਇੰਨੀ ਕਿਰਪਾ ਦੇ ਪਾਤਰ ਹੋਣ ਦੇ ਬਾਅਦ ਵੀ ਅਣਹੋਂਦੇ ਆਪ ਗੰਢਾਏ ਕੋ ਐਸਾ ਭਗਤ ਸਦਾਏ। ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਅਗਲਾ ਬਚਨ ਹੈ ਸੇਵਾ ਕਰਤ ਹੋਏ ਨਿਹਕਾਮੀ। ਨਿਸ਼ਕਾਮ ਭਾਵਨਾ ਦੇ ਨਾਲ ਸੇਵਾ ਕੀਤੀ ਜੀ ਬਾਬਾ ਬੁੱਢਾ ਸਾਹਿਬ ਨੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ ਨਾਨਕ ਸੋ ਸੇਵਕ ਗੁਰ ਕੀ ਮਤ ਲੈ। ਇੱਕ।